ਉਹ ਨਹੀਂ ਯਾਰ, ਟੱਚਿੰਗ ਕਰਾ ਦਿਓ, ਰੰਗ ਕਰਾ ਦਿਓ, ਇੰਨਾ ਟਾਈਮ ਹੀ ਨਹੀਂ ਹੈ ਨਹੀਂ ਆਪਣੇ ਕੋਲ, ਧੋ ਕੇ ਮਸਾਂ ਸੈੱਟ ਆਉਂਦੀ ਹੈ, ਪਾਣੀ ਮਸਾਂ ਵੱਜਦਾ।
ਠੀਕ ਹੈ। ਆ ਵੇਖੋ ਤੁਸੀਂ, ਉਵੇਂ ਦੇ ਉਵੇਂ ਟਰੈਕਟਰ ਖੜੇ ਆ।
ਹਾਂਜੀ ਹਾਂਜੀ।
ਇੱਥੋਂ ਏਜੰਸੀ ਚੋਂ ਇਹ ਫਾਇਦਾ ਹੁੰਦਾ ਵੀ ਆਪਾਂ ਨੂੰ ਡਰ ਕੋਈ ਨਹੀਂ ਹੁੰਦਾ ਵੀ।
ਵੀ ਪੰਜ ਸੱਤ ਦਿਨਾਂ 'ਚ ਅਗਲਾ ਆਪਾਂ ਨੂੰ ਕਹਿ ਦੇ ਟਰੈਕਟਰ ਲੈ ਗਿਆ ਵੀ ਇੰਜਨ ਗੇਅਰ ਚਾਰ ਨੁਕਸ ਹੈ, ਉਹ ਆਪਾਂ ਫ੍ਰੀ ਠੀਕ ਕਰ ਦਾਂਗੇ। ਜੇ ਆਪਾਂ ਬੰਦੇ ਨੂੰ ਦੱਸਿਆ ਹੋਊਗਾ ਨਾ ਵੀ ਇੰਜਨ 'ਚ ਡਾਊਨ ਆ, ਤੇ ਦੱਸ ਕੇ ਦੇਵਾਂਗੇ ਇੰਜਨ ਡਾਊਨ ਆ।
ਠੀਕ ਠੀਕ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਹੈ, ਬੀ ਕੇ ਟੀ ਦੇ ਟਾਇਰ ਨਵੇਂ ਹੈ, ਮੂਹਰਲੇ ਟਾਇਰ ਨਾਲ ਦੇ ਹੀ ਆ, ਲਾ ਲਓ ਅੱਧੇ ਕੁ ਟਾਇਰ ਹੈ।
ਠੀਕ ਹੈ ਜੀ। ਲੈ ਮਿੱਤਰੋ, ਕਿਆ ਬਾਤ ਕਿਤੇ।
ਲੋਨ ਦੀ ਸੁਵਿਧਾ ਵੀ ਹੈਗੀ, ਤੁਹਾਨੂੰ ਅੱਗੇ ਵੀ ਦੱਸਿਆ ਆਪਾਂ ਮਾਡਲ ਦੇ ਹਿਸਾਬ ਨਾਲ, ਪਰ ਆਪਾਂ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਅੱਸੀ ਹਜ਼ਾਰ ਲੱਖ ਰੁਪਏ ਨਾਲ ਸਾਰ ਦਿੰਦੇ ਆ।
ਠੀਕ ਹੈ। ਲੈ ਵੀ ਮਿੱਤਰੋ, ਇਹ ਬਈ ਯਾਰ ਇਹਦਾ ਪੇਂਟ ਪੂੰਟ ਹੋਇਆ ਹੈ ਕਿ?
ਮੈਂ ਓਰੀਜਨਲ ਹੀ ਹੈ ਜੀ।
ਅੱਛਾ, ਓਰੀਜਨਲ ਇੰਨਾ ਸਾਫ਼ ਪਿਆ ਇਹ।
ਹਾਂਜੀ ਹਾਂਜੀ, ਸੋਹਣਾ ਸਾਫ ਟਰੈਕਟਰ ਹੈ।
ਠੀਕ ਹੈ।
ਹਾਂ, ਮਗਰੋਂ ਮਗਰੋਂ ਪੂਰਾ ਚੰਗਾ ਟਰੈਕਟਰ ਪਿਆ, ਉਹਦੀ ਦਿਖਾਓ ਘੁੰਮ
ਤੇ ਇਹ ਵੀ ਜੋ ਪੇਪਰ ਵਰਕ ਲੋਨ ਵਗੈਰਾ ਦਾ ਉਹ ਸਾਰਾ ਤੁਸੀਂ ਮੌਕੇ ਤੇ ਕਰਾ ਕੇ ਦਿਓ।
ਸਾਰੀ ਬਾਈ ਜੀ ਓਕੇ ਕਰਾ ਕੇ ਦੇਵਾਂਗੇ ਬਾਈ ਆਪਾਂ, ਤਸੱਲੀ ਕਰਾ ਕੇ, ਕਾਪੀ ਕਾਗਜ਼ ਕੋਈ ਫਾਲਟ ਹੋਏ ਆਪਾਂ ਜ਼ਿੰਮੇਵਾਰ ਹਾਂ।
ਠੀਕ ਹੈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਸੋਨਾਲੀਕਾ ਏਜੰਸੀ ਸ੍ਰੀ ਮੁਕਤਸਰ ਸਾਹਿਬ ਪਹੁੰਚੇ। ਇੱਥੇ ਬਾਈ ਹੋਰਾਂ ਨੂੰ ਤੁਹਾਨੂੰ ਮਿਲਾਉਣੇ ਆ। ਪੁਰਾਣੇ ਟਰੈਕਟਰ ਤੀਹ ਤੋਂ ਪੈਂਤੀ ਕੱਟੇ ਗਏ ਆ ਫਿਰ, ਤੇ ਆਜੋ ਮਿਲਾਉਣੇ ਆ ਜੀ ਬਾਈ ਹੋਰਾਂ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿਵੇਂ ਹੋ?
ਜਮਾ ਕਿਰਪਾ ਮਹਾਰਾਜ ਦੀ, ਪੂਰਾ ਹੀ ਪੂਰਾ, ਬਹੁਤ ਵਧੀਆ ਰਹੇ,
ਵਧੀਆ ਚੱਲ ਰਿਹਾ ਕੰਮ? ਮਾਘੀ ਮੇਲੇ ਦੇ ਕਿਵੇਂ ਰਿਹਾ ਰਿਸਪੌਂਸ? ਚਲੋ ਚੰਗੀ ਗੱਲ ਹੈ। ਤੇ ਅੱਜ ਫਿਰ ਕਿੰਨੇ ਕੁ ਟਰੈਕਟਰ ਖੜੇ ਆਪਣੇ ਕੋਲੇ?
ਬਹੁਤ ਹੀ। ਅੱਜ ਫੇਰ ਹੋਣੇ ਤੀਹ ਪੈਂਤੀ।
ਠੀਕ ਹੈ ਜੀ, ਚਲੋ ਫਿਰ ਦਿਖਾਈਏ ਆਪਾਂ ਜੀ।
ਹਾਂਜੀ, ਚਲੋ ਆਪਾਂ ਸਟਾਰਟ ਕਰਦੇ ਆਂ ਇੰਡੋ ਫਾਰਮ ਤੋਂ।
ਠੀਕ ਹੈ ਜੀ।
ਤੀਹ ਪਚਵੰਜਾ ਐਨ ਵੀ ਹੈ, ਤਿੰਨ ਸਿਲੰਡਰ ਚ ਹੁੰਦਾ ਇਹ।
ਠੀਕ ਹੈ ਜੀ।
ਹਾਂਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਟਾਇਰ ਨਵੇਂ ਵਰਗੇ ਆ, ਲਾ ਲਓ ਨੱਬੇ ਪਚਾਨਵੇਂ ਪੈਸੇ ਟਾਇਰ ਆ, ਚੌਦਾਂ ਨੌ ਅਠਾਈ ਵਾਲੇ, ਟੌਪ ਵਾਲਾ ਮਾਡਲ ਹੈ, ਪਾਵਰ ਸਟੀਅਰਿੰਗ ਸਾਰਾ ਓਰੀਜਨਲ ਹੈ।
ਠੀਕ ਹੈ ਜੀ।
ਸਾਢੇ ਤਿੰਨ ਲੱਖ ਰੁਪਏ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪੂਰਾ ਨਵਾਂ ਟਰੈਕਟਰ ਹੈ, ਨਵੇਂ ਟਾਇਰ ਹੈ।
ਨੰਬਰ ਪੰਜਾਬ ਆ ਮਿੱਤਰੋ। ਠੀਕ ਹੈ ਜੀ।
ਹਾਂਜੀ, ਕੱਲਾ ਪੰਜਾਹ ਵਾਲਾ ਆਰ ਐਕਸ।
ਤੇ
ਰੇਟ ਅੱਜ ਬਾਈਆਂ ਨੂੰ ਆਪਾਂ ਪੂਰੇ ਖਿੱਚ ਕੇ ਫੇਰ ਦੱਸਣੇ ਵੀ ਦੁਬਾਰਾ ਦੁਬਾਰਾ ਵੀ ਪੂਰਾ ਉਸ ਹਿਸਾਬ ਨਾਲ ਥੋੜਾ ਮਾਨਤਾਨ ਵਾਲੀ ਗੱਲ ਹੀ ਹੋਣੀ ਹੈ, ਬਹੁਤਾ ਜ਼ਿਆਦਾ ਰੇਟ 'ਚ ਫਰਕ ਨਹੀਂ ਹੋਣਾ।
ਠੀਕ ਹੈ। ਠੀਕ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਹੈ, ਬੀ ਕੇ ਟੀ ਦੇ ਟਾਇਰ ਹੈਗੇ ਆ ਨੱਬੇ ਪਚਾਨਵੇਂ ਪੈਸੇ, ਮੂਹਰਲੇ ਟਾਇਰ ਲਾ ਲਓ ਪੰਜਾਹ ਸੱਠ ਪੈਸੇ ਆ।
ਠੀਕ ਹੈ ਜੀ।
ਨਵਾਂ ਟਰੈਕਟਰ, ਹਲਕੀ ਫੁਲਕੀ ਟੱਚਿੰਗ ਹੋ ਸਕਦੀ ਇਹਦੀ, ਇਹਦੀ ਹਲਕੀ ਫੁਲਕੀ ਟੱਚਿੰਗ ਹੋ ਸਕਦੀ ਹੈ। ਇਹ ਆਪਾਂ ਦੇਣਾ ਪੰਜ ਲੱਖ ਤੇ ਤੀਹ ਹਜ਼ਾਰ ਦਾ।
ਠੀਕ ਹੈ ਜੀ।
ਹਾਂਜੀ,
ਜਿਵੇਂ ਤੁਸੀਂ ਕਿਹਾ ਜੀ ਵੀ ਹਲਕੀ ਫੁਲਕੀ ਟਚਿੰਗ ਹੈ, ਵੈਸੇ ਬਾਕੀ ਇੰਜਨ ਗੇਅਰ ਦਾ?
ਮੈਂ ਆਖੋ ਤਾਂ ਉਹ ਤਾਂ ਆਪਾਂ ਬੰਦੇ ਨੂੰ ਕਹਿ ਰਹੇ ਵੀ ਹਫ਼ਤੇ 'ਚ ਜਿਹੜਾ ਆਪਾਂ ਟਰੈਕਟਰ ਦੇਵਾਂਗੇ ਦੱਸ ਕੇ ਦੇਵਾਂਗੇ, ਕੋਈ ਨੁਕਸ ਹੋਇਆ ਫ੍ਰੀ ਠੀਕ ਕਰ ਦਾਂਗੇ।
ਠੀਕ ਹੈ।
ਹਫ਼ਤਾ ਤਾਂ ਬੜਾ ਹੁੰਦਾ, ਬੰਦਾ ਤਾਂ ਇੱਕ ਦਿਹਾੜੀ 'ਚ ਦੱਸ ਦਿੰਦਾ ਜਾ ਕੇ ਵੀ ਆਹ ਨੁਕਸ ਹੈ।
ਠੀਕ ਹੈ। ਬਿਲ ਬਿਲਕੁਲ ਬਿਲਕੁਲ ਮਿੱਤਰੋ, ਤਾਂ ਗਾਰੰਟੀ ਬਾਈ ਹੋਰੀ ਫੁੱਲ ਦਿੰਦੇ ਆ ਜੀ।
ਹਾਂਜੀ ਹਾਂਜੀ
ਪਹਿਲਾਂ ਵੀ ਇਹਨਾਂ ਦੀਆਂ ਬਾਈ ਹੋਰਾਂ ਦੀਆਂ ਵੀਡੀਓ ਪਾਉਣੇ ਆਪਾਂ, ਬਹੁਤ ਭਰਾ ਤਾਂ ਇਹਨਾਂ ਨੂੰ ਜਾਣਦੇ ਹੀ ਆ ਤਕਰੀਬਨ ਅੱਜ ਕੱਲ੍ਹ, ਤੇ ਨਵੇਂ ਬੰਦੇ ਵੀ ਬਾਈ ਹੋਰਾਂ ਤੇ ਜਿਹੜੀਆਂ ਗੱਲਾਂ ਵਾਸਤੇ ਤੁਹਾਨੂੰ ਦੱਸ ਰਹੇ ਜ਼ਿੰਮੇਵਾਰੀ ਵਾਲੀਆਂ।
ਹਾਂਜੀ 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 ਹਾਂਜੀ।
ਤੇ ਆਜੋ ਬਾਈ, ਨਾਲ ਨਾਲ ਆਪਾਂ ਹੋਰ ਟਰੈਕਟਰ ਦਿਖਾਉਣੇ ਆ।
ਦੋ ਹਜ਼ਾਰ ਬਾਈ ਮਾਡਲ ਹੈ, ਥ੍ਰੀ ਸਪੀਡ ਬਾਰਾਂ ਪਲੱਸ ਬਾਰਾਂ, ਸ਼ਟਰ ਲੀਵਰ ਵਾਲਾ, ਸੱਤ ਸੌ ਪੰਜਾਹ।
ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ, ਜਮਾਂ ਟੌਪ ਮਾਡਲ ਟਰੈਕਟਰ ਹੈ ਇਹ।
ਜਮਾ ਨਵਾਂ ਟਰੈਕਟਰ ਹੈ ਇਹ, ਮੁਕਤਸਰ ਦਾ ਨੰਬਰ ਹੈ। ਜ਼ਿਆਦਾ ਟਰੈਕਟਰ ਆਪਣੇ ਕੋਲੇ ਮੁਕਤਸਰ ਦਾ ਨੰਬਰ ਹੀ ਹੁੰਦੇ ਆ।
ਠੀਕ ਠੀਕ ਹੈ ਜੀ।
ਹਾਂਜੀ,
ਤੇ ਇਹ ਵੀ ਬਾਈ ਖੇਤੀ ਵਾਸਤੇ ਚੱਲਿਆ ਲੱਗਦਾ ਜਮਾਂ ਹਨਾ?
ਹਾਂਜੀ ਹਾਂਜੀ, ਐਗਰੀਕਲਚਰ ਵਾਲਾ ਹੈ, ਲੋਕਲ ਮੁਕਤਸਰ ਤੋਂ ਹੀ ਕੱਟਿਆ ਇਹ।
ਠੀਕ ਹੈ ਜੀ, ਠੀਕ ਹੈ। ਇਹਦੀ ਕੀ
ਛੇ ਲੱਖ ਤੇ ਪੈਂਤੀ ਹਜ਼ਾਰ ਦਾ ਜੀ।
ਛੇ ਲੱਖ ਪੈਂਤੀ ਹਜ਼ਾਰ ਦਾ ਮਿੱਤਰੋ, ਜਮਾਂ ਨਵਾਂ ਨੁੱਕ ਟਰੈਕਟਰ ਪਿਆ, ਤੁਸੀਂ ਦੇਖੋ ਕਿਤੇ।
ਹਾਂਜੀ, ਲੋਨ ਦੀ ਸੁਵਿਧਾ ਵੀ ਹੈਗੀ, ਤੁਹਾਨੂੰ ਅੱਗੇ ਵੀ ਦੱਸਿਆ ਆਪਾਂ ਮਾਡਲ ਦੇ ਹਿਸਾਬ ਨਾਲ, ਪਰ ਆਪਾਂ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਅੱਸੀ ਹਜ਼ਾਰ ਲੱਖ ਰੁਪਏ ਨਾਲ ਸਾਰ ਦਿੰਦੇ ਆ।
ਠੀਕ ਹੈ।
ਹਾਂ,
ਤੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਮਿੱਤਰੋ, ਜੇ ਕਿਸੇ ਭਰਾ ਦਾ ਜਿਹੜਾ ਆਪਣਾ ਕਹਿ ਸਕਦੇ ਹਾਂ ਸਿੰਬਲ ਹੈ ਉਹ ਉੱਚਾ ਨੀਵਾਂ, ਤਾਂ ਉਹ ਵੀ ਬਾਈ ਹੋਰਾਂ ਨੂੰ ਪਹਿਲਾਂ ਦੱਸ ਦਿਓ ਤੁਸੀਂ।
ਪਹਿਲਾਂ ਐਡਵਾਂਸ ਚ ਦੱਸ ਦੇ ਬਾਈ, ਉਹਦਾ ਹੱਲ ਕਰ ਦਿੰਦੇ ਆ।
ਠੀਕ ਹੈ, ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਹਰੇਕ ਬੰਦੇ ਦਾ ਤਕਰੀਬਨ ਲੋਨ ਹੋ ਜਾਊਗਾ ਇੱਥੇ ਜੀ।
ਹਾਂਜੀ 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 ਹਾਂਜੀ। ਇਹ ਅੱਗੇ ਮਹਿੰਦਰਾ ਦੋ ਸੌ ਪੈਂਹਠ ਜੀ, ਦੋ ਹਜ਼ਾਰ ਮਾਡਲ ਹੈ।
ਤੇ ਲੈ ਵੀ ਮਿੱਤਰੋ,
ਟਾਇਰ ਲਾ ਲਓ ਅੱਧੇ ਕੁ ਟਾਇਰ ਹੈ, ਮੂਹਰਲੇ ਤਾਂ ਹੈਗੇ ਨਵੇਂ ਵਰਗੇ ਹੀ, ਪਿਛਲੇ ਟਾਇਰ ਅੱਧੇ ਕੁ ਹੈ, ਪੰਤਾਲੀ ਪੈਸੇ ਲਾ ਲਓ, ਅੱਧੇ ਲਾ ਲਓ।
ਠੀਕ ਹੈ ਜੀ, ਬਿਲਕੁਲ ਬਾਈ।
ਚੰਗਾ ਟਰੈਕਟਰ ਹੈ, ਚੰਗਾ। ਇੱਕ ਲੱਖ ਤੇ ਸੱਠ ਹਜ਼ਾਰ ਦਾ ਜੀ।
ਲੈ ਵੀ ਮਿੱਤਰੋ, ਇਹ ਬਈ ਯਾਰ ਇਹਦਾ ਪੇਂਟ ਪੂੰਟ ਹੋਇਆ ਹੈ ਕਿ?
ਮੈਂ ਕਿਹਾ ਰੀਨਲ ਹੀ ਹੈ ਜੀ।
ਅੱਛਾ, ਰੀਨਲ ਇੰਨਾ ਸਾਫ਼ ਪਿਆ ਇਹ।
ਹਾਂਜੀ ਹਾਂਜੀ, ਸੋਹਣਾ ਸਾਫ ਟਰੈਕਟਰ ਹੈ।
ਠੀਕ ਹੈ।
ਹਾਂ, ਮਗਰੋਂ ਮਗਰੋਂ ਪੂਰਾ ਚੰਗਾ ਟਰੈਕਟਰ ਪਿਆ, ਉਹਦੀ ਦਿਖਾਓ ਘੁੰਮ ਕੇ।
ਤੇ ਬਾਕੀ ਬਈ ਇਹ ਵੈਸੇ ਜਿਵੇਂ ਪੰਜਾਬ ਨੰਬਰ ਆ, ਠੀਕ ਹੈ।
ਪੰਜਾਬ ਨੰਬਰ ਹੀ ਹੈ। ਹਾਂਜੀ ਹਾਂਜੀ,
ਤੇ ਮਾਡਲ ਕਿੰਨਾ ਦੱਸਿਆ ਸੀ ਬਈ ਆਪਾਂ?
ਦੋ ਹਜ਼ਾਰ।
ਦੋ ਹਜ਼ਾਰ ਮਾਡਲ ਆ, ਉੱਚੇ ਮਾਡਲ 'ਚ ਹੀ ਆ ਗਿਆ ਮਿੱਤਰੋ ਇਹ, ਬਹੁਤ ਸਾਫ਼ ਟਰੈਕਟਰ ਪਿਆ।
ਹਾਂਜੀ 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 ਹਾਂਜੀ
ਤੇ ਜਿਵੇਂ ਅੱਜ ਕੱਲ੍ਹ ਹੁਣ ਤੂੜੀ ਦਾ ਸੀਜ਼ਨ ਆ ਰਿਹਾ, ਵੱਡੇ ਦੇ ਨਾਲ ਨਾਲ ਛੋਟੇ ਵੀ ਚਾਹੀਦੇ ਆ।
ਹਾਂਜੀ ਹਾਂਜੀ। ਨਾਲ ਚਾਰ ਸੌ ਪਚਾਸੀ ਆਈਸ਼ਰ ਹੈ, ਸਾਈਡ ਗੇਅਰ ਵਾਲਾ, ਪਾਵਰ ਸਟੀਅਰਿੰਗ ਹੈ, ਦੋ ਹਜ਼ਾਰ ਉੱਨੀ ਮਾਡਲ ਹੈ,
ਠੀਕ ਹੈ ਜੀ, ਠੀਕ ਹੈ ਜੀ,
ਅਠਾਰਾਂ ਦੇ ਮਾਰ ਕੇ ਹੈ, ਆਰ ਸੀ ਉੱਨੀ ਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਨਵਾਂ ਨੁੱਕ ਟਰੈਕਟਰ ਚਾਰ ਲੱਖ ਤੇ ਤੀਹ ਹਜ਼ਾਰ ਦਾ।
ਉੱਨੀ ਮਾਡਲ ਹੀ ਮੰਨੋ ਮਿੱਤਰੋ ਇਹ ਤਾਂ। ਠੀਕ ਹੈ ਜੀ,
ਚੰਗਾ ਚੁੰਗਾ ਸਿਬਲਾ ਸਾਰਾ ਕੁਛ ਆ, ਤਾਂ ਚਾਰ ਲੱਖ ਦਾ ਲੋਨ ਵੀ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ, ਟਾਇਰ ਤਾਂ ਮੂਹਰਲੇ ਨਵੇਂ ਵਰਗੇ ਆ, ਮਗਰਲੇ ਦਾ ਤੀਹ ਪੈਂਤੀ ਪੈਸੇ ਟਾਇਰ ਹੀ ਹੈ।
ਲੈ ਉਹ ਜੇ ਕਿਸੇ ਨੇ ਕਿਰਾਏ ਕਰੂਏ ਤੇ।
ਕਈ ਬਾਈ ਮੈਨੂੰ ਫੋਨ ਤੇ ਬੜਾ ਕਹਿੰਦੇ, ਬਾਈ ਜੀ ਤੁਸੀਂ ਟਾਇਰ ਨਹੀਂ ਨਵੇਂ ਪਾਉਂਦੇ। ਮੈਂ ਕਿਹਾ ਵੀਰ ਅਗਲੇ ਨੂੰ ਮਹਿੰਗਾ ਹੋ ਜਾਂਦਾ, ਟਾਇਰ ਅਗਲੇ ਨੂੰ ਦਿਖ ਰਹੇ ਆ, ਜੇ ਅਗਲਾ ਨਵੇਂ ਪਾ ਕੇ ਚਾਹਵੇ ਸੌਦਾ ਉਸ ਹਿਸਾਬ ਨਾਲ ਵੀ ਕਰ ਲਾਂਗੇ, ਪਾ ਵੀ ਦਿਆਂਗੇ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਬਈ ਜਿਵੇਂ ਇਹ ਟਾਇਰ ਆ ਜੀ, ਇਹ ਕਈ ਵਾਰੀ ਅਗਲੇ ਨੇ ਕਿਰਾਏ ਤੇ ਚਲਾਉਣਾ ਹੋਵੇ, ਅਗਲੇ ਨੇ ਡੰਗ ਲਾਉਣਾ ਹੋਵੇ ਤੇ।
ਹਾਂ, ਸਾਰਨਾ ਨਾਲ ਆਪਾਂ ਤਾਂ ਨਹੀਂ ਮਹਿੰਗਾ ਕਰਦੇ ਟਰੈਕਟਰ ਵੀ, ਅਗਲਾ ਆਪਦੀ ਮਰਜ਼ੀ ਨਾਲ ਜੋ ਮਰਜ਼ੀ ਚੀਜ਼ ਅਗਲਾ ਚੜਾ ਚਲਾ ਸਕਦਾ।
ਬਿਲਕੁਲ, ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਪੈਂਤੀ ਵਾਲਾ ਦੋ ਹਜ਼ਾਰ ਤੇਈ ਮਾਡਲ, ਢਾਈ ਸੌ ਘੰਟਾ ਚੱਲਿਆ, ਜਮਾਂ ਨਵਾਂ ਟਰੈਕਟਰ ਹੈ।
ਠੀਕ ਹੈ ਜੀ। ਸਿਰਫ ਹੀ ਢਾਈ ਸੌ ਘੰਟਾ ਚੱਲਿਆ ਹੋਇਆ ਮਿੱਤਰੋ ਇਹ ਡੀ I ਪੈਂਤੀ ਵਾਲਾ।
ਹਾਂਜੀ, ਇਹਦੀ ਵਾਰੰਟੀ ਵਾਰੰਟੀ ਉਵੇਂ ਪਈ ਉਵੇਂ ਮਿਲਣੀ ਕਸਟਮਰ ਨੂੰ।
ਠੀਕ ਹੈ ਜੀ।
ਹਾਂਜੀ
ਅਠਾਰਾਂ ਕੁਆਂਟਲ ਦੀ ਲਿਫਟ ਕਪੈਸਿਟੀ ਆਉਂਦੀ ਹੈ, ਜਿਹੜੇ ਵੱਡੇ ਵੱਡੇ ਕੰਪਨੀਆਂ ਵੱਡੇ ਵੱਡੇ ਟਰੈਕਟਰਾਂ 'ਚ ਦਿੰਦੀਆਂ। ਸਿਰਫ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਹੈ, ਅਠਾਰਾਂ ਕੁਆਂਟਲ, ਪੰਤਾਲੀ ਐਚ ਪੀ ਦਾ, ਉਨਤਾਲੀ ਦਾ, ਤਾਂ ਉਸ ਹਿਸਾਬ ਨਾਲ ਵੀ ਲਿਫਟ ਕਪੈਸਿਟੀ ਬਹੁਤ ਤਗੜੀ ਹੈ।
ਹਾਂਜੀ, ਉਨਤਾਲੀ ਉਨਤਾਲੀ ਐਚ ਪੀ ਦਾ, ਉਨਤਾਲੀ ਉਨਤਾਲੀ ਐਚ ਪੀ ਦਾ ਟਰੈਕਟਰ ਹੈ। ਹਾਂਜੀ ਹਾਂਜੀ, ਟੌਪ ਵਾਲਾ ਮਾਡਲ ਹੈ, power steering, double clutch, reverse P T O, gear P T O, distributor ਵੀ ਲੱਗਾ।
ਲੈ ਵੀ ਮਿੱਤਰੋ, ਇੰਨੇ ਫੀਚਰਾਂ ਵਾਲਾ ਟਰੈਕਟਰ ਹੈ, ਸਿਰਫ ਢਾਈ ਸੌ ਘੰਟਾ ਚੱਲਿਆ ਹੋਇਆ, ਰੀਨਲ ਟਰੈਕਟਰ ਆ ਤੁਸੀਂ ਦੇਖੋ।
ਹਾਂਜੀ, ਸਾਢੇ ਪੰਜ ਲੱਖ ਰੁਪਏ ਦਾ ਦੇਣਾ ਆਪਾਂ।
ਠੀਕ ਹੈ, ਲਓ ਵੀ।
ਹਾਂਜੀ, ਨਵਾਂ ਟਰੈਕਟਰ ਹੈ, ਕੋਈ ਪੇਂਟ ਹੋਇਆ ਕਿਤੋਂ ਕਹਿ ਦੇ ਤਾਂ ਆਪਾਂ ਬੈਠੇ ਆ, ਪੁੱਠਾ ਲੈ ਲਾਂਗੇ ਟਰੈਕਟਰ, ਕਲਮ ਵੀ ਲੱਗੀ ਹੋਵੇ ਕਿਤੇ, ਇਹ ਧੋਤਾ ਨਹੀਂ ਜਿਵੇਂ ਆਇਆ ਉਵੇਂ ਖੜਾ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ,
ਫਿਰ ਤੁਸੀਂ ਆਪਾਂ ਅੱਗੇ ਵੀਡੀਓ ਦੱਸਦੇ, ਆਪਣੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ।
ਹਾਂ, ਟਾਈਮ ਹੀ ਨਹੀਂ ਹੁੰਦਾ ਮਿੱਤਰੋ, ਇੱਥੇ ਟਰੈਕਟਰ ਤਿਆਰ ਨਹੀਂ ਕਰੇ ਜਾਂਦੇ ਉਵੇਂ ਜਿਵੇਂ।
ਦੋ ਹਜ਼ਾਰ ਸਤਾਰਾਂ ਮਾਡਲ ਆ, ਸੱਤ ਸੌ ਪੰਜਾਹ, ਟਾਇਰ ਲਾ ਲਓ ਤੀਹ ਪੈਂਤੀ ਪੈਸੇ ਹੀ ਹੈ, ਸਵਾ ਚਾਰ ਲੱਖ ਰੁਪਏ ਦਾ ਦੇਣਾ ਹੈ।
ਠੀਕ ਹੈ ਜੀ,
ਸਾਢੇ ਤਿੰਨ ਲੱਖ ਦਾ ਲੋਨ ਵੀ ਹੋ ਜਾਊਗਾ।
ਠੀਕ ਹੈ,
ਨਵਾਂ ਟਰੈਕਟਰ ਹੈ, ਸ਼ੋ ਸ਼ੂ ਥੱਲਿਓ ਸਾਰਾ, ਹੋ ਸਕਦਾ ਕੋਈ ਇੱਕ ਦੋ ਪਰਸੈਂਟ ਟੱਚਿੰਗ ਹੋਵੇ, ਵੈਸੇ ਮੈਨੂੰ ਲੱਗਦਾ ਉਹ ਵੀ ਹੋਣੀ ਨਹੀਂ।
ਠੀਕ
ਨਵਾਂ ਟਰੈਕਟਰ ਹੈ ਜਮਾ।
ਠੀਕ ਹੈ, ਠੀਕ ਹੈ ਜੀ। ਉਹ ਵੀ ਮੰਨ ਲਓ ਗਾਹਕ ਵੱਲੋਂ ਪਹਿਲਾਂ ਹੋਈ ਹੋਈ ਹੋ ਸਕਦੀ ਹੈ।
ਹਾਂ, ਕੋਈ ਇੱਕ ਦੋ ਚਾਰ ਪਰਸੈਂਟ ਕੋਈ ਸ਼ੀਸ਼ੀ ਮਾਰ ਦਿੰਦਾ ਨਾ ਬਾਈ ਕਈ ਵਾਰ ਲੈ ਕੇ ਆਪਣੇ ਤੋਂ, ਉਹ ਹੋ ਸਕਦੀ, ਜਮਾ ਨਵਾਂ ਟਰੈਕਟਰ ਹੈ।
ਬਿਲਕੁਲ ਬਿਲਕੁਲ। ਠੀਕ ਹੈ ਜੀ,
ਇਹ ਆਈਸ਼ਰ ਤਿੰਨ ਸੌ ਅਠਾਹਠ ਦੋ ਹਜ਼ਾਰ ਸਤਾਰਾਂ ਮਾਡਲ,
ਠੀਕ। ਲੈ ਮਿੱਤਰੋ, ਇੱਕ ਤੁਹਾਨੂੰ ਨਾਲ ਨਾਲ ਦੱਸ ਦਈਏ ਵੀ ਲੋਨ ਤਕਰੀਬਨ ਹਰੇਕ ਟਰੈਕਟਰ ਤੇ ਹੋਊਗਾ ਜੀ, ਤੇ ਬਹੁਤ ਜਿਹੜੀ ਡਾਊਨ ਪੇਮੈਂਟ ਆ ਘੱਟ ਤੇ ਕਰਾ ਦਿੰਦੇ ਬਾਈ ਹੋਰੀ।
ਹਰੇਕ ਤੇ ਜੀ, ਹਰੇਕ ਤੇ। ਦੋ ਹਜ਼ਾਰ ਸਤਾਰਾਂ ਮਾਡਲ ਹੈ, ਤਿੰਨ ਲੱਖ ਪੰਦਰਾਂ ਹਜ਼ਾਰ ਦਾ ਆਈਸ਼ਰ ਤਿੰਨ ਸੌ ਅਠਾਹਠ।
ਦੇਖੋ ਫਿਰ ਜਿਵੇਂ ਹਾਲਤ ਮਿੱਤਰੋ ਖੜਾ ਨਾ ਉਵੇਂ ਹੀ ਖੜਾ ਇੱਥੇ, ਕੋਈ ਐ ਨਹੀਂ ਆਪਾਂ ਆਖ ਕੇ ਬੰਦੇ ਟਾਕੀਆਂ ਮਾਰੀ ਜਾਂਦੇ ਇੱਥੇ।
ਹਾਂਜੀ ਹਾਂਜੀ। ਉਹ ਨਹੀਂ ਯਾਰ, ਟੱਚਿੰਗ ਕਰਾ ਦਿਓ, ਰੰਗ ਕਰਾ ਦਿਓ, ਇੰਨਾ ਟਾਈਮ ਹੀ ਨਹੀਂ ਹੈ ਨਹੀਂ ਆਪਣੇ ਕੋਲ, ਧੋ ਕੇ ਮਸਾਂ ਸੈੱਟ ਆਉਂਦੀ ਹੈ, ਪਾਣੀ ਮਸਾਂ ਵੱਜਦਾ।
ਠੀਕ ਹੈ, ਆ ਵੇਖੋ ਤੁਸੀਂ ਉਵੇਂ ਦੇ ਉਵੇਂ ਟਰੈਕਟਰ ਖੜੇ ਆ।
ਹਾਂਜੀ ਹਾਂਜੀ
ਇੱਥੋਂ ਏਜੰਸੀ ਚੋਂ ਇਹ ਫਾਇਦਾ ਹੁੰਦਾ ਵੀ ਆਪਾਂ ਨੂੰ ਡਰ ਕੋਈ ਨਹੀਂ ਹੁੰਦਾ ਵੀ ਤੁੱਥ ਮੁੱਥ ਨਾ ਹੋਈ ਹੋਵੇ ਜਾਂ ਕੁਛ, ਜਿਵੇਂ ਆਪਾਂ ਪੰਜਾਬੀ 'ਚ ਕਹਿ ਲਈਏ।
ਹਾਂਜੀ ਹਾਂਜੀ। ਮੈਂ ਤੁਹਾਨੂੰ ਦੱਸਿਆ ਵੀ ਪੰਜ ਸੱਤ ਦਿਨਾਂ 'ਚ ਅਗਲਾ ਆਪਾਂ ਨੂੰ ਕਹਿ ਦੇ ਟਰੈਕਟਰ ਲੈ ਗਿਆ ਵੀ ਇੰਜਨ ਗੇਅਰ ਚਾਰ ਨੁਕਸ ਹੈ, ਉਹ ਆਪਾਂ ਫ੍ਰੀ ਠੀਕ ਕਰ ਦਾਂਗੇ। ਜੇ ਆਪਾਂ ਬੰਦੇ ਨੂੰ ਦੱਸਿਆ ਹੋਊਗਾ ਨਾ ਵੀ ਇੰਜਨ 'ਚ ਡਾਊਨ ਆ, ਤੇ ਦੱਸ ਕੇ ਦੇਵਾਂਗੇ ਇੰਜਨ ਡਾਊਨ ਆ, ਉਹ ਆਪਣਾ ਪਹਿਲਾਂ ਹੀ ਦੱਸਿਆ ਹੋਊਗਾ।
ਠੀਕ ਹੈ, ਠੀਕ ਹੈ।
ਹਾਂ
ਤੇ ਬਾਕੀ ਮਿੱਤਰੋ ਜੇ ਕਈ ਵਾਰੀ ਬਾਈ ਹੋਰਾਂ ਦੇ ਬੰਦੇ ਵਿਹਲੇ ਵੀ ਹੋਣ ਤਾਂ ਜੇ ਕਿਸੇ ਦਾ ਕੰਮ ਹੋਣ ਵਾਲਾ ਇਹ ਆਪ ਕਰਵਾ ਕੇ ਰੀਨਲ ਕੰਮ ਕਰਾਉਂਦੇ ਆ, ਕੋਈ ਐ ਨਹੀਂ ਵੀ ਅੱਗੇ ਇੱਕ ਇੱਥੇ ਉਨਾਹਠ ਗਿਆਰਾਂ ਦਾ ਇੰਜਨ ਵੀ ਬਾਈ ਹੋਰਾਂ ਨੇ ਆਪ ਤਸੱਲੀ ਬਖਸ਼ ਕਰਕੇ ਦਿੱਤਾ, ਤੇ ਕੋਈ ਉਹ ਠੱਗੀ ਧੋਖੇ ਵਾਲਾ ਕੰਮ ਹੈ ਹੀ ਨਹੀਂ।
ਹਾਂ ਹਾਂ। ਦੋ ਹਜ਼ਾਰ ਉੱਨੀ ਮਾਡਲ ਦਾ ਆਰ ਐਕਸ ਪੰਜਾਹ, ਟਾਇਰ ਲੈ ਲਓ ਨੱਬੇ ਕੁ ਪੈਸੇ ਹੈਗੇ, ਮਗਰਲੇ ਮੂਹਰਲੇ ਅੱਧੇ ਕੁ ਟਾਇਰ ਹੈ, ਨਵਾਂ ਨੁੱਕ ਟਰੈਕਟਰ ਆ, ਸਾਢੇ ਚਾਰ ਲੱਖ ਰੁਪਏ ਦਾ ਦੇਣਾ ਆਪਾਂ।
ਠੀਕ ਹੈ ਜੀ।
ਹਾਂਜੀ।
ਲੈ ਵੀ ਵੀਰੋ ਕਰੋ ਚੈੱਕਅਪ ਪੇਂਟ, ਐ ਜਮਾ ਨਵਾਂ ਨੌਕ ਟਰੈਕਟਰ ਪਿਆ, ਪੰਜਾਬ ਨੰਬਰ ਹੁੰਦੇ ਸਾਰੇ।
ਸੱਤ ਸੌ ਪੰਜਾਹ ਦੋ ਹਜ਼ਾਰ ਅਠਾਰਾਂ ਮਾਡਲ, ਇਹ ਪਾਵਰ ਪਲੱਸ ਵਾਲਾ ਮਾਡਲ ਆ, ਸੋਲਾਂ ਨੌ ਅਠਾਈ ਦੇ ਰੀਜਨਲ ਟਾਇਰ ਆਉਂਦੇ ਕੰਪਨੀ ਤੋਂ, ਅਠਵੰਜਾ ਐਚ ਪੀ ਹੁੰਦਾ ਇਹਦੀ ਆਰ ਸੀ ਤੇ ਲਿਖਿਆ।
ਠੀਕ ਹੈ ਜੀ। ਲੈ ਵੀ ਮਿੱਤਰੋ ਝੋਟੇ ਵਰਗਾ ਟਰੈਕਟਰ ਆਪਾਂ ਕਹਿ ਸਕਦੇ ਹਾਂ, ਉੱਚਾ ਉੱਚਾ ਟਰੈਕਟਰ ਆ ਸੋਨਾਲੀਕਾ ਨਾਲੋਂ।
ਹਾਂਜੀ
ਸੁਪਰ ਸਪਰ ਸੀਡਰ ਤੇ ਤਾਂ ਜਮਾਂ ਗੋਲਦਾ ਨਹੀਂ, ਨਾ ਕੋਈ ਤੁਹਾਨੂੰ weight ਪਾਉਣਾ ਪੈਣਾ।
ਹਾਂਜੀ।
ਜਿਵੇਂ ਅੱਗੇ ਤੂੜੀ ਦਾ ਸੀਜ਼ਨ ਆ ਰਿਹਾ ਤਾਂ ਇਹ ਜੇ ਟਰੈਕਟਰ ਹੁਣ ਖੜਨੇ ਨਹੀਂ ਬਾਈ ਜੀ।
ਵਧੀਆ ਚੰਗਾ ਟਰੈਕਟਰ ਹੈ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਏ ਦਾ ਇਹ।
ਠੀਕ ਹੈ, ਚਾਰ ਲੱਖ ਅੱਸੀ ਹਜ਼ਾਰ ਦਾ ਰਿਵਰਸ ਪੀਟੀਓ ਵੀਰੋ ਪੂਰਾ।
ਹਾਂਜੀ, ਟੌਪ ਵਾਲਾ ਮਾਡਲ ਹੈ, ਪਾਵਰ ਸਟੀਅਰਿੰਗ, ਡਬਲ ਕਲੱਚ, ਸਾਰਾ ਕੁਝ ਇਹਦੇ।
ਬਿਲਕੁਲ ਬਿਲਕੁਲ, ਖੇਤੀ ਤੇ ਚੱਲਿਆ ਹੋਇਆ ਟਰੈਕਟਰ ਹੈ ਜੀ। ਜਿਵੇਂ ਤੁਸੀਂ ਦੇਖ ਲਓ ਵੀ ਡੰਡੇ ਵਾਸਤੇ ਬਾਈ ਹੋਰਾਂ ਨੇ ਸੰਗਲੀ ਲਾਈ ਹੈ, ਨਿੱਕੀ ਜਿਹੀ ਨਿਸ਼ਾਨੀ ਹੈ ਇਹ, ਤੇ ਨਹੀਂ ਡੰਡਾ ਤਾਂ ਕਿਰਾਏ ਵਾਲੇ ਨੇ ਕਰਾਉਣਾ ਹੀ ਕੀ ਸੀ।
ਹਾਂਜੀ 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 ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਹੋਰ ਬਾਈ ਅੱਗੇ ਵੀ ਖੜੇ ਟਰੈਕਟਰ?
ਆਪਣੇ ਕੋਲੇ ਹਾਂ ਅੰਦਰ ਬਹੁਤ ਟਰੈਕਟਰ ਦਿਖਾਈਏ ਆਪਾਂ।
ਠੀਕ ਹੈ ਜੀ, ਹਾਂਜੀ ਹਾਂ ਜੋ। ਤੇ ਬਾਕੀ ਬਾਈ ਹਰੇਕ ਆਪਣੇ ਕੋਲੇ ਮਾਡਲ ਤਕਰੀਬਨ ਨਵਿਆਂ 'ਚ ਵੀ ਹੁੰਦਾ ਜੀ।
ਹਾਂ, ਨਵੇਂ ਤਾਂ ਸਾਰੇ ਮਾਡਲ ਖੜੇ ਆਪਣੇ ਕੋਲੇ, ਤੀਹ, ਪੈਂਤੀ, ਪੰਤਾਲੀ।
ਠੀਕ ਹੈ, ਠੀਕ ਹੈ ਜੀ।
ਹਾਂ
ਤੇ ਬਾਕੀ ਬਾਈ ਤੁਹਾਨੂੰ ਦੱਸ ਦਈਏ ਏਜੰਸੀ ਬਾਈ ਹੋਰਾਂ ਦੀ ਤਿੰਨ ਜਗ੍ਹਾ ਜੀ, ਇੱਕ ਜਲਾਲਾਬਾਦ ਏਰੀਏ 'ਚ ਨਵੇਂ ਟਰੈਕਟਰ ਵੀ ਲੈਣੇ ਹੋਣ ਜਾਂ ਪੁਰਾਣੇ ਲੈਣੇ ਹੋਣ, ਤੁਸੀਂ ਉੱਥੇ ਜਾ ਕੇ ਵੀ ਪੁਰਾਣੇ ਟਰੈਕਟਰ ਕੱਟੇ ਦੇਖ ਸਕਦੇ ਹੋ ਜੀ।
ਹਾਂ ਹਾਂ। ਲੈ ਸੇ ਗੁਰੂ ਸਾਹਿਬ ਦਾ ਕੁਛ ਏਰੀਆ ਆਪਣੇ ਕੋਲੇ ਜਲਾਲਾਬਾਦ ਤੇ ਮੁਕਤਸਰ।
ਠੀਕ ਹੈ ਜੀ,
ਦੋ ਹਜ਼ਾਰ ਪੰਦਰਾਂ ਮਾਡਲ ਹੈ, ਬੀ ਕੇ ਟੀ ਦੇ ਟਾਇਰ ਨਵੇਂ ਹੈ, ਮੂਹਰਲੇ ਟਾਇਰ ਨਾਲ ਦੇ ਹੀ ਆ, ਲਾ ਲਓ ਅੱਧੇ ਕੁ ਟਾਇਰ ਹੈ।
ਠੀਕ ਹੈ ਜੀ। ਲੈ ਮਿੱਤਰੋ ਕਿਆ ਬਾਤ ਹੈ, ਸਵਰਾਜ ਆ ਗਿਆ ਜੀ ਵੀਰੋ। ਦੇਖੋ ਫਿਰ ਸਵਰਾਜ ਦੇ ਹਾਲਤ ਦੇਖੋ ਤੁਸੀਂ, ਜਮਾਂ ਰੀਨਲ ਪਈ ਆ, ਕਿਸੇ ਪਾਸੇ ਆਪਾਂ ਕੋਈ ਟੱਚਿੰਗ ਵਗੈਰਾ ਜਾਂ ਕੋਈ।
ਇਹਦੇ ਰਿਮਾਂ ਦੀ ਹਲਕੀ ਫੁਲਕੀ ਟੱਚਿੰਗ ਹੈਗੀ ਆ, ਪਹਿਲਾਂ ਹੀ ਆਇਆ ਹਜੇ, ਹੁਣੇ ਆਇਆ ਹੀ ਆ ਇਹ, ਜਸਟ ਦਸ ਵੀਹ ਮਿੰਟ ਪਹਿਲਾਂ ਆਇਆ, ਅੱਧਾ ਘੰਟਾ ਹੋ ਗਿਆ ਹੋਣਾ ਬਸ।
ਠੀਕ ਹੈ, ਠੀਕ ਹੈ ਜੀ। ਅੱਛਾ ਲੈ ਜੀ ਮਿੱਤਰ ਇਹਨੇ ਵੀਡੀਓ 'ਚ ਆਉਣਾ ਸੀ।
ਹਾਂਜੀ, ਹੁਣ ਆਇਆ ਕਿ ਖੜਾ ਹੀ ਹੈ ਆ। ਬਾਈ ਬਾਹਰ ਟਰਾਈ ਲਈ ਜਾਂਦੇ ਆ, ਫੋਰ ਵੀਲ ਲੈ ਕੇ ਜਾਣਾ ਬਾਈਆਂ ਨੇ।
ਠੀਕ ਹੈ, ਠੀਕ ਹੈ।
ਹਾਂ,
ਲੈ ਮਿੱਤਰੋ, ਇਹ ਕੀ ਪਤਾ ਕਿਹਦੇ ਕਰਮਾਂ ਨੂੰ ਸਾਡੀ ਵੀਡੀਓ ਦੇ ਵਾਸਤੇ ਹੁਣੇ ਹੀ ਆਇਆ ਜਿਹੜਾ ਇਹ।
ਹੁਣੇ ਹੀ ਆਇਆ ਹੈ ਜੀ ਬਾਈ ਬਾਹਰ ਕਰੀਏ ਤੇ ਨਵਾਂ ਟਰੈਕਟਰ ਸਿਲੈਕਟ।
ਤੇ ਟਰੈਕਟਰ ਸਾਰਾ ਓਰੀਜਨਲ ਪਿਆ, ਤੁਸੀਂ ਦੇਖੋ ਸਟਿੱਕਰ ਵਗੈਰਾ ਪੀ।
ਰਿਮਾਂ ਦੀ ਹਲਕੀ ਫੁਲਕੀ ਟੱਚਿੰਗ ਕਰਾਈ, ਉਹ ਥੋੜਾ ਜਿਹਾ ਆਪਣਾ ਏਰੀਆ ਉਹ ਜਿਹਾ, ਮੁਕਤਸਰ ਦਾ ਨੰਬਰ ਹੀ ਹੈ ਵੀ।
ਠੀਕ ਹੈ ਜੀ, ਪੀਟੀਓ ਵਾਲੇ ਜਿਵੇਂ ਸਟਿੱਕਰ ਵਗੈਰਾ ਉਵੇਂ ਲੱਗੇ ਪਏ ਆ, ਬਹੁਤ ਚੰਗਾ ਟਰੈਕਟਰ ਕਹਿ ਸਕਦੇ ਆਪਾਂ।
ਹਾਂ, ਪੰਜ ਲੱਖ ਦਾ ਜੀ।
ਠੀਕ ਹੈ, ਉਹ ਇੰਜਨ ਉਂਜਣ ਦਾ ਬਾਈ ਕਿਵੇਂ ਲੱਗਦਾ?
ਹਾਂਜੀ, ਜਮਾ ਸਹੀ ਇੰਜਨ ਗੇਅਰ ਦਾ ਬਾਈ ਜੀ।
ਠੀਕ ਹੈ ਜੀ,
ਹਾਂ, ਪੰਜ ਲੱਖ ਦਾ ਰੇਟ ਹੈ ਇਹਦੇ।
ਠੀਕ ਹੈ ਮਿੱਤਰੋ, ਸਿਰਫ ਪੰਜ ਲੱਖ ਰੁਪਈਆ ਰੇਟ ਆ ਜੀ।
ਹਾਂਜੀ ਹਾਂਜੀ।
ਤੇ
ਦੋ ਹਜ਼ਾਰ ਅਠਾਰਾਂ ਮਾਡਲ,
ਠੀਕ ਹੈ ਜੀ,
ਸੋਲਾਂ ਨੌ ਅਠਾਈ, ਪਾਵਰ ਪਲੱਸ ਇਹ ਹੈ, ਮਗਰ weight ਵੀ ਲੱਗੇ ਆ।
ਲੈ ਵੀ ਜੋ ਕੁਛ ਨਾਲ ਆ ਮਿੱਤਰੋ ਉਵੇਂ ਹੀ ਹੈ, ਇੱਥੇ ਲਾਉਣ ਵਾਲਾ ਕੰਮ ਨਹੀਂਗਾ।
ਹਾਂ, ਚਾਰ ਲੱਖ ਤੇ ਸੱਠ ਹਜ਼ਾਰ ਦਾ, ਅਠਵੰਜਾ ਐਚ ਪੀ ਵਾਲੀ ਆਰ ਸੀ ਹੈ ਟਰੈਕਟਰ ਦੀ।
ਦੇਖੋ ਚਾਰ ਲੱਖ। ਠੀਕ ਹੈ ਜੀ, ਲੈ ਵੀ ਵੀਰੋ ਦੇਖੋ ਫਿਰ ਟਰੈਕਟਰ ਦੀ ਹਾਲਤ।
ਹਾਂਜੀ
ਬਾਕੀ ਤੁਸੀਂ ਮੁਕਤਸਰ ਸਾਹਿਬ ਏਜੰਸੀ ਜਾ ਕੇ ਟਰੈਕਟਰ ਦੇਖ ਸਕਦੇ ਹੋ ਜੀ, ਨਵਿਆਂ ਦੇ ਨਾਲ ਇਹ ਵੀ ਨਵਾਂ ਹੀ ਲੱਗਣ ਰਿਹਾ ਬਈ ਜਮਾਂ।
ਹਾਂਜੀ ਹਾਂਜੀ। ਇਹ ਨਵੇਂ ਖੜੇ ਆ ਆਪਣੇ ਕੋਲੇ। ਹਾਂਜੀ ਹਾਂਜੀ। ਆਹ ਲਾ ਲਓ ਇੱਕ ਮਿੰਨੀ ਸੱਠ ਦਾ ਸੋਨਾਲੀਕਾ ਦੋ ਹਜ਼ਾਰ ਅਠਾਰਾਂ ਮਾਡਲ ਦਾ, ਨਾਲ ਦੇ ਟਾਇਰ ਘਸੇ ਆ।
ਠੀਕ ਹੈ,
ਨਵਾਂ ਟਰੈਕਟਰ ਦੀ ਇਕੱਲੀਆਂ ਮਰਗਾੜਾਂ ਦੀਆਂ ਛੱਤਾਂ ਰੰਗ ਕਰਾਈਆਂ ਹੋਈਆਂ, ਬਾਕੀ ਸਾਰਾ ਨਵਾਂ ਟਰੈਕਟਰ ਹੈ।
ਠੀਕ ਹੈ ਜੀ, ਠੀਕ ਹੈ ਜੀ,
ਘੁਮਾ ਕੇ ਵਿਖਾਓ, ਸਾਰਾ ਸੁਥਰਾ ਟਰੈਕਟਰ ਹੈ। ਨੈਟ ਸਾਢੇ ਤਿੰਨ ਲੱਖ ਦਾ ਦੇਣਾ ਹੈ।
ਠੀਕ ਹੈ,
ਗਜੈਸ਼ਾਂ ਗਜੂਸ਼ਾਂ ਕੱਢ ਕੇ ਆ ਬਾਈ ਦੀਆਂ। ਅਠਾਰਾਂ ਮਾਡਲ ਮਿੰਨੀ ਸੱਠ ਕਿਤੋਂ ਨਹੀਂ ਮਿਲਦਾ। ਇਹ ਤਿੰਨ ਸਿਲੰਡਰ ਵਾਲਾ ਫੁੱਲ ਮਾਰਕੀਟ ਹੈ, ਲੱਭਦੇ ਆ ਲੋਕ।
ਠੀਕ ਹੈ, ਠੀਕ ਹੈ ਜੀ।
ਨਵਾਂ ਟਰੈਕਟਰ ਹੈ,
ਲੈ ਵੀਰੋ ਕਰੋ ਚੈੱਕ ਫਿਰ ਟਰੈਕਟਰ ਦੀ ਹਾਲਤ ਤੁਸੀਂ।
ਕੱਲੀਆਂ ਮਰਗਾੜਾਂ ਦੀਆਂ ਛੱਤਾਂ ਹੋਈਆਂ ਹੋਈਆਂ ਦੋਨੇ, ਬਾਕੀ ਸਾਰਾ ਰੀਨਲ ਹੈ।
ਠੀਕ ਹੈ, ਬਾਕੀ ਸਾਰਾ ਰੀਨਲ। ਲੈ ਵੀਰੋ ਜਿਹੜੀ ਚੀਜ਼ ਆ ਤੁਹਾਨੂੰ ਪੇਂਟ ਉਹ ਦੱਸੀ ਜਾਊਗੀ ਇੱਥੇ ਵੀ, ਕੱਲੀਆਂ ਮਗਰਾੜਾਂ ਦੀਆਂ ਛੱਤਾਂ ਪੇਂਟ ਆ।
ਹਾਂਜੀ, ਇਹਦਾ ਆਪਾਂ ਸਾਢੇ ਤਿੰਨ ਲੱਖ ਰੁਪਈਆ ਦੱਸਿਆ ਨੈਟ ਦੇਣਾ।
ਤੇ ਠੀਕ ਹੈ,
ਬਾਕੀ ਇਹ ਸਾਹਮਣੇ ਆਪਣੇ ਕੋਲ ਪਹਿਲਾਂ ਵੀ ਦੱਸਿਆ ਆਪਾਂ ਖੜਾ, ਤਿੰਨ ਲੱਖ ਰੁਪਈਆ ਦੇਣਾ ਹੈ।
ਠੀਕ ਹੈ ਜੀ,
ਦੋ ਹਜ਼ਾਰ ਨੌ ਮਾਡਲ ਹੈ, ਹਰਿਆਣਾ ਨੰਬਰ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਹਰਿਆਣਾ ਨੰਬਰ ਆ ਮਿੱਤਰੋ, ਫੋਰ ਵੀਲ ਦੇ ਵਿੱਚ ਸਾਹਮਣੇ ਹੈ, ਊਂ ਵਧੀਆ ਚੱਲਦੀ ਹਾਲਤ ਦੇ ਵਿੱਚ ਆ ਤੇ ਓਕੇ ਟਰੈਕਟਰ ਐ ਤਾਂ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਬਈ
ਸੋਨਾਲੀਕਾ ਸੱਠ ਵਾਲਾ ਦੋ ਹਜ਼ਾਰ ਤੇਰਾਂ ਮਾਡਲ, ਟਾਇਰ ਨਾਲ ਦੇ ਘਸੇ ਆ,
ਲਓ। ਠੀਕ ਹੈ ਜੀ,
ਐਗਰੀਕਲਚਰ ਟਰੈਕਟਰ ਹੈ, ਜ਼ਿਮੀਂਦਾਰਾ ਚੱਲਿਆ ਹੋਇਆ।
ਠੀਕ ਹੈ ਮਿੱਤਰੋ, ਕਰੋ ਚੈੱਕ ਫਿਰ ਬਈ।
ਹਾਂਜੀ, ਨਵਾਂ ਟਰੈਕਟਰ ਜਮਾ, ਸ਼ੋ ਸ਼ੂ ਦੇਖੋ ਤੁਸੀਂ।
ਬਿਲਕੁਲ ਮਿੱਤਰੋ, ਤੁਸੀਂ ਵੇਖੋ ਵੀ ਐਵੇਂ ਮਿੱਟੀ ਘੱਟਾ ਜੰਮਿਆ ਪਿਆ ਇਹ, ਪਰ ਜਦੋਂ ਤੁਸੀਂ ਧੋ ਦੇਣਾ ਵੀਰੋ ਜਮਾਂ ਨਵਾਂ ਨਿਕਲ ਆਉਣਾ। ਰੀਨਲ ਟਰੈਕਟਰ ਖੜੇ ਆ ਇੱਥੇ, ਤੇ ਇੱਥੇ ਤੁਹਾਨੂੰ ਪਾਣੀ ਮਰਾ ਕੇ ਵੀ ਦੇਵਾਂਗੇ ਯਾਰ, ਹੋਰ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਤਿੰਨ ਲੱਖ ਤੇ ਪਝੱਤਰ ਹਜ਼ਾਰ ਦਾ ਜੀ ਇਹ।
ਠੀਕ ਹੈ, ਤਿੰਨ ਲੱਖ ਤੇ ਪਝੱਤਰ ਹਜ਼ਾਰ ਦਾ ਵੀਰੋ, ਸੋਲਾਂ ਦੇ ਟਾਇਰਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਬਈ ਪੈਂਤੀ ਵਾਲਾ।
ਇਹ ਪੈਂਤੀ ਵਾਲਾ ਦੋ ਹਜ਼ਾਰ ਪੰਦਰਾਂ ਮਾਡਲ ਢਾਈ ਲੱਖ ਦਾ ਜੀ।
ਠੀਕ ਹੈ ਜੀ।
ਇਹ ਤਾਂ ਦੱਸਿਆ ਵੀ ਸੀ ਅੱਗੇ ਆਪਾਂ, ਛੋ ਤੇ ਇਹਦੀ ਮਰਗਾੜ ਰੰਗ ਹੈ।
ਅੱਛਾ, ਠੀਕ ਹੈ ਜੀ।
ਹਾਂਜੀ,
ਬਾਕੀ ਚੈਸੀ ਵਗੈਰਾ ਇਹਦੀ ਰੀਨਲ ਹੈ।
ਮਾੜੀ ਮੋੜ ਹਾਂ ਚੈਸੀ ਲਗਭਗ ਰੀਨਲ, ਆਪਾਂ ਕੋਈ ਕਰੇ ਨਹੀਂ ਬਾਕੀ ਤਾਂ ਛੋ ਦਾ ਘੱਟ ਸੋਹਣਾ ਹੀ ਤਾਂ ਕਰਿਆ ਜੀ।
ਠੀਕ ਹੈ। ਠੀਕ ਹੈ ਜੀ।
ਅੱਗੇ ਆਪਣੇ ਕੋਲੇ ਆ ਗਿਆ ਪੱਚੀ ਗਿਆਰਾਂ
ਠੀਕ ਹੈ ਜੀ।
ਮਾਡਲ, ਮੇਲਾ ਪਚਾਸੀ ਹੋਣਾ ਸ਼ਾਇਦ ਜੀ ਇਹ,
ਠੀਕ ਹੈ। ਲੈ ਵੀਰੋ, ਜਿਹੜੇ ਵੀਰਾਂ ਨੇ ਟਰਾਲੀਆਂ ਟਰੋਲੀਆਂ।
ਦੇਖ ਵੀ ਦਿੰਨੇ ਆਪਾਂ। ਪਚਾਸੀ ਮਾਡਲ ਹੋਊਗਾ, ਟਾਇਰ ਲਾ ਲਓ ਪਝੱਤਰ ਕੁ ਪੈਸੇ ਹੈਗੇ ਆ, ਮੂਹਰਲੇ ਘਸੇ ਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਜਮਾ ਸਹੀ ਆ ਜਮਾ।
ਬਈ ਜਿਵੇਂ ਆ ਤੂੜੀ ਤਾੜੀ ਵਾਲੀਆਂ ਟਰਾਲੀਆਂ ਢੋਣੀਆਂ ਢਵਾਊਗਾ ਨਾ ਬਈ ਹੈਂ।
ਹਾਂ ਹਾਂਜੀ ਹਾਂਜੀ, ਲੱਖ ਰੁਪਏ ਦਾ ਦੇਣਾ ਇਹ।
ਠੀਕ ਹੈ, ਪੂਰੀ ਵਧੀਆ ਕੰਡੀਸ਼ਨ ਆ ਚੱਲਣ ਵਾਲੀ, ਮਤਲਬ ਜੇ ਆਪਾਂ ਹੈਗੇ।
ਹਾਂਜੀ, ਪੂਰਾ ਮੈਂ ਕਿਹਾ ਚਲਾ ਕੇ ਤਸੱਲੀ ਪੂਰਾ। ਹਾਂ, ਮਗਰ ਸੱਤ ਸੌ ਪੈਂਤੀ ਖੜਾ, ਪਚਾਸੀ ਛਿਆਸੀ ਮਾਡਲ ਹੀ ਹੈ, ਨੱਬੇ ਹਜ਼ਾਰ ਦਾ ਉਹ ਦੇਣਾ ਆਪਾਂ।
ਠੀਕ ਹੈ ਜੀ।
ਸੱਤ ਸੌ ਪੈਂਤੀ ਹੈ। ਆਈਸ਼ਰ ਖੜੇ ਆ ਦੋ ਬਾਨਵੇਂ ਮਾਡਲ, ਇੱਕ ਹਾਈ ਲੋ ਇੱਕ ਸਿੰਗਲ ਹੈ, ਅੱਸੀ ਅੱਸੀ ਹਜ਼ਾਰ ਦੇ ਉਹ ਦੇਣੇ ਆ।
ਠੀਕ ਹੈ ਜੀ। ਅੱਛਾ,
ਪਰ ਇਹ ਖੜਾ ਤਿੰਨ ਸੌ ਬਾਰਾਂ, ਉਹ ਦੇਣਾ ਹੈਗਾ ਆਪਾਂ ਇੱਕ ਲੱਖ ਦਸ ਹਜ਼ਾਰ ਦਾ ਜੀ।
ਠੀਕ ਹੈ।
ਉਸ ਤੋਂ ਬਾਅਦ ਆ ਗਏ ਤਿੰਨ ਸੌ ਅਠਾਹਠ ਆਈਸ਼ਰ ਖੜੇ ਆ ਨਾਲ ਦੋ, ਇੱਕ ਅਠਾਰਾਂ ਮਾਡਲ ਹੈ, ਇੱਕ ਸੋਲਾਂ ਮਾਡਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਸੋਲਾਂ ਮਾਡਲ ਆਪਾਂ ਦੇਣਾ ਦੋ ਲੱਖ ਤੇ ਸੱਠ ਹਜ਼ਾਰ ਦਾ, ਇੱਧਰ ਖੜਾ ਜੀ ਜਮਾਂ ਪਿੱਛੇ।
ਠੀਕ ਹੈ ਜੀ।
ਹਾਂਜੀ,
ਅਜੇ ਥੋੜ੍ਹਾ ਜਿਹਾ ਤੁਹਾਨੂੰ ਦੂਰ ਤੋਂ ਮਿੱਤਰੋ ਵਿਖਾ ਦਿੰਦੇ ਹਾਂ, ਕਿਉਂਕਿ ਟਰੈਕਟਰ ਕਾਫੀ ਖੜ੍ਹੇ ਆ ਅਤੇ ਇੱਥੋਂ ਤੁਹਾਨੂੰ ਦੂਰ ਤੋਂ ਦਿਖਾ ਦਿੰਦੇ ਹਾਂ ਬਾਕੀ ਹਾਲਤ।
ਕਿਉਂਕਿ ਪਿੱਛੇ ਜਾਣ ਨੂੰ ਜਗ੍ਹਾ ਹੈ ਨਹੀਂ। ਹਾਂ, ਪਰਲੇ ਪਾਸੇ ਜਿਹੜਾ ਟਰੈਕਟਰ ਖੜਾ ਉਹ ਪਰਲੇ ਪਾਸੇ ਵਾਲਾ।
ਠੀਕ ਹੈ ਜੀ। ਉਹ ਕਿੰਨਾ ਮਾਡਲ ਆ ਜੀ ਪਰਲੇ ਵਾਲਾ?
ਹਾਂਜੀ, ਸੋਲਾਂ ਮਾਡਲ ਜੀ,
ਉਹ ਸੋਲਾਂ ਮਾਡਲ ਹੈ ਮਿੱਤਰੋ। ਅਤੇ ਟਾਇਰਾਂ ਦੀ।
ਮਰਗਾੜ ਥੋੜੇ ਜਿਹੇ ਖਰਾਬ ਆ, ਬਾਕੀ ਛੋ ਛੋ ਟਾਇਰ ਤਾਂ ਲਾ ਲਓ ਉਹਦੇ ਚਾਲੀ ਕੁ ਪੈਸੇ ਹੀ ਆ।
ਠੀਕ ਹੈ ਜੀ।
ਹਾਂਜੀ,
ਅਤੇ ਇਹ ਨਾਲ ਵਾਲਾ ਬਈ?
ਇਹ ਅਠਾਰਾਂ ਮਾਡਲ ਜੀ ਸਾਢੇ ਤਿੰਨ ਲੱਖ ਦਾ।
ਠੀਕ ਹੈ ਜੀ।
ਆਹ ਉਨਾਹਠ ਗਿਆਰਾਂ ਹੈਗਾ ਅਠਾਨਵੇਂ ਮਾਡਲ, ਕਾਪੀ ਜਿਹੜਾ ਰੀਨਿਊ ਵਾਲਾ ਦੋ ਲੱਖ ਦਾ।
ਠੀਕ ਹੈ ਜੀ।
ਹਾਂਜੀ
ਇਹ ਦੋ ਲੱਖ ਦਾ ਉਨਾਹਠ ਗਿਆਰਾਂ ਵੀਰੋ।
ਹਾਂਜੀ
ਇਹ ਪਹਿਲੀ ਵੀਡੀਓ 'ਚ ਵੀ ਸੀਗਾ ਇਸ ਤੋਂ, ਅਤੇ ਇਹਦੀ ਕਾਪੀ ਹੈ ਜਿਹੜੀ ਉਨੱਤੀ ਤੱਕ ਪਾਸਿੰਗ ਹੈ ਜੀ।
ਹਾਂਜੀ, ਫਾਰਮ ਟਰੈਕ ਸੱਠ ਆਉਣ ਵਾਲਾ ਆਪਣੇ ਕੋਲੇ, ਹਲਕੀ ਜਿਹੀ ਟੱਚਿੰਗ ਹੈਗੀ ਆ ਪੱਲਿਆਂ ਦੀ ਵਿਚਾਲੇ, ਦੋ ਹਜ਼ਾਰ ਦੋ ਮਾਡਲ ਆ, ਰਾਜਸਥਾਨ ਨੰਬਰ ਹੈ।
ਠੀਕ ਹੈ ਜੀ।
ਉਹ ਆਪਾਂ ਨੈੱਟ ਦੇਣਾ ਇੱਕ ਲੱਖ ਤੇ ਅੱਸੀ ਹਜ਼ਾਰ ਦਾ, ਟਾਇਰ ਉਹਦੇ ਵੀ ਚਾਲੀ ਕੁ ਪੈਸੇ ਆ, ਡਬਲ ਕਲੱਚ ਹੈ, ਚੰਗਾ ਟਰੈਕਟਰ ਹੈ।
ਠੀਕ ਹੈ। ਠੀਕ ਹੈ ਬਾਈ।
ਹਾਂਜੀ, ਆਪਣੇ ਉੱਥੇ ਆਪਣੇ ਕੋਲੇ ਖੜੇ ਤਿੰਨ ਚਾਰ ਟਰੈਕਟਰ ਬਾਈ ਕਾਲ ਲਾ ਲੈਣਗੇ, ਆਪਾਂ ਨੰਬਰ ਦਾ ਦੇ ਦਾਂਗੇ।
ਹੋਰ ਬਾਈ ਉੱਥੇ ਖੜ੍ਹੇ ਟਰੈਕਟਰ ਕੋਈ ਹੋਰ? ਠੀਕ ਹੈ।
ਬਾਕੀ ਆਪਣੇ ਕੋਲੇ ਕੁਛ ਕੁ ਟਰੈਕਟਰ ਆਉਣ ਵਾਲੇ ਆ ਹਜੇ ਵਿੱਚ, ਜਿਵੇਂ ਸੋਨਾਲੀਕਾ ਇੱਕ ਵੀਹ ਮਾਡਲ ਆਉਣ ਵਾਲਾ ਹੈ।
ਠੀਕ ਹੈ। ਠੀਕ ਹੈ ਜੀ।
ਹਾਂ, ਪੰਜ ਚਾਰ ਟਰੈਕਟਰ ਆਉਣ ਵਾਲੇ, ਡੀਲਾਂ ਹੋਈਆਂ, ਟਰੈਕਟਰ ਲੈ ਰਹੇ ਆ ਬਾਈ।
ਠੀਕ ਹੈ।
ਥੋੜ੍ਹਾ ਜਿਹਾ ਮਾਰਕਿਆਂ ਦਾ ਉਹਦੇ ਨਾਲ ਜਾ ਕੇ ਚੱਕਰ ਹੋ ਜਾਂਦਾ, ਅਗਲਾ ਕਹਿੰਦਾ ਪੱਚੀ ਮਾਡਲ ਲੈਣਾ।
ਠੀਕ ਹੈ। ਅਤੇ ਬਾਈ ਆਪਾਂ ਨਵੇਂ ਵਿੱਚ ਬਾਈ ਵੇਖਣ ਵਾਲੇ ਹੁੰਦੇ ਵੀਡੀਓ, ਦੱਸ ਦਈਏ ਵੀ ਜੋ ਪੇਪਰ ਵਰਕ ਲੋਨ ਵਗੈਰਾ ਦਾ ਉਹ ਸਾਰਾ ਤੁਸੀਂ ਮੌਕੇ 'ਤੇ ਕਰਾ ਕੇ ਦਿਓ।
ਸਾਰੀ ਬਾਈ ਜੀ ਓਕੇ ਕਰਾ ਕੇ ਦੇਵਾਂਗੇ ਬਾਈ ਆਪਾਂ, ਤਸੱਲੀ ਕਰਾ ਕੇ, ਕਾਪੀ ਕਾਗਜ਼ ਕੋਈ ਫਾਲਟ ਹੋਏ ਆਪਾਂ ਜ਼ਿੰਮੇਵਾਰ ਹਾਂ।
ਠੀਕ ਹੈ।
ਹਾਂਜੀ,
ਅਤੇ ਬਾਈ ਕੋਈ ਐਂ ਤਾਂ ਨਹੀਂ ਵੀ ਬੰਦਾ ਦੂਰੋਂ ਆ ਜਾਏ ਬਾਈ ਅਤੇ ਵਿਚਾਰਾ ਖੱਜਲ ਹੋਈ ਜਾਵੇ, ਨਾਲ ਦੀ ਨਾਲ ਕੰਮ ਹੋ ਜਾਣਾ ਸਾਰਾ ਤਕਰੀਬਨ, ਬਸ ਫੋਨ ਕਰਕੇ ਤੁਰਨ ਪਰ।
ਨਾਲ ਦੀ ਨਾਲ ਜੀ, ਨਾਲ ਦੀ ਨਾਲ। ਪਰ ਫੋਨ ਕਰਕੇ ਜ਼ਰੂਰ ਆਉਣਾ। ਕਈ ਵਾਰ ਬਾਈ ਐ ਹੁੰਦਾ ਨਾ ਵੀ ਹੁਣ ਇੱਕ ਪਿੱਛੇ ਜਿਹੇ ਪਿਛਲੀ ਵੀਡੀਓ 'ਚ ਕਸਟਮਰ ਆਇਆ ਸੀ ਬਾਈ, ਵਿਚਾਰੇ ਆ ਗਏ ਜਗਰਾਉਂ ਕੋਲੋਂ, ਫੋਨ ਲਾਇਆ ਹੀ ਨਹੀਂ ਬਾਈਆਂ ਨੇ, ਆਉਂਦੇ ਨੂੰ ਟਰੈਕਟਰ ਹੀ ਨਹੀਂ ਸੀ।
ਠੀਕ ਹੈ। ਅੱਛਾ ਜੀ। ਹਾਂ ਹਾਂ ਵਿਕ ਗਿਆ।
ਉਹ ਇੱਕ ਸ਼ਾਮ ਵੀ ਉਹ ਆ ਗਏ ਜਿਵੇਂ ਲਾ ਲਓ ਦਸ ਕੁ ਵਜੇ ਸਵੇਰੇ, ਟਰੈਕਟਰ ਰਾਤ ਨੂੰ ਵੇਚ ਗਏ ਸੀ, ਸ਼ਾਮ ਨੂੰ ਵੇਚ ਗਿਆ ਸੀ, ਬੰਦੇ ਲੈ ਵੀ ਗਏ।
ਠੀਕ ਹੈ, ਬਿਲਕੁਲ ਬਿਲਕੁਲ ਮਿੱਤਰੋ, ਇਹ ਧਿਆਨ ਵਾਲੀ ਗੱਲ ਹੈ, ਫੋਨ ਲਾ ਕੇ ਆਓ, ਟਰੈਕਟਰ ਖੜ੍ਹੇ ਨਹੀਂ ਰਹਿੰਦੇ, ਕਿਉਂਕਿ ਗਾਹਕ ਬਾਬੇ ਦੀ ਕਿਰਪਾ ਨਾਲ ਬਹੁਤ ਪੈਂਦਾ ਇਹਨਾਂ ਕੋਲੇ, ਟਰੈਕਟਰ ਆਉਂਦੇ ਜਾਂਦੇ ਰਹਿੰਦੇ, ਤੁਰਦੇ ਰਹਿੰਦੇ।
ਹਾਂ ਹਾਂ ਹਾਂਜੀ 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 ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ। ਕੋਈ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਨੀ ਹੋਵੇ ਵੀਰੋ, ਸਕਰੀਨ ਤੇ ਨੰਬਰ ਆ ਰਿਹਾ। ਟਰੈਕਟਰ ਤੁਸੀਂ ਮਹੀਨੇ ਨੂੰ ਲੈਣਾ, ਸੀਜ਼ਨ ਦੇ ਨੇੜੇ ਲੈਣਾ, ਤਾਂ ਤਾਂ ਵੀ ਤੁਸੀਂ ਬਾਈ ਹੋਰਾਂ ਤੋਂ ਫੋਨ ਕਰਕੇ ਪੁੱਛ ਸਕਦੇ ਹੋ ਜਿਹੜੇ ਟਰੈਕਟਰ ਦੀ ਤੁਹਾਡੀ ਡਿਮਾਂਡ ਆ।
ਹਾਂਜੀ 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 ਹਾਂਜੀ
ਜਿਵੇਂ ਅੱਜ ਦੇਖੋ ਸਵਰਾਜ, ਫਾਰਮ ਟਰੱਕ, ਹਰੇਕ ਕੰਪਨੀ ਦਾ ਜਿਹੜਾ ਟਰੈਕਟਰ ਇਹਨਾਂ ਕੋਲੇ ਕੱਟਿਆ ਜਾਂਦਾ ਜੀ।
ਹਾਂਜੀ ਹਾਂਜੀ ਠੀਕ ਹੈ ਬਾਈ।
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ, ਮਿਹਰਬਾਨੀ।